ਇਹ ਤਾਂ ਗੱਲ ਤੇਰੀ ਸਹੀ ਹੈ, ਪਰ ਤੂੰ ਮੈਨੂੰ ਐਂ ਦੱਸ, ਤੈਨੂੰ ਸਾਡੇ ਘਰ ਦੀ ਗੱਲ ਕਿਵੇਂ ਪਤਾ ਲੱਗੀ? ਕਿਹੜਾ ਕੰਜਰ ਦੱਸ ਕੇ ਗਿਆ?
ਉਹ ਤਾਂ ਨਹੀਂ, ਮੈਨੂੰ ਦੱਸਿਆ ਤਾਂ ਕਿਸੇ ਨੇ ਨਹੀਂ। ਉਹ ਤਾਂ ਮੈਂ ਤਾਂ ਇੱਧਰ ਗਈ ਸੀ, ਤੁਹਾਡੇ ਗੁਆਂਢ ਨਹੀਂ ਹੈਗਾ ਇੱਧਰ।
ਹਾਂ।
ਉਹਨਾਂ ਦੇ ਉਹ ਦਾਤ ਜਾ ਦੇ ਕੇ ਆਉਣਾ ਸੀ। ਮੈਂ ਕਿਹਾ ਚੱਲ ਪਹਿਲਾਂ ਤੁਹਾਡੀ ਆ ਜਾਂਦੀ ਆ, ਬਾਅਦ ਚ ਜਾਊਂਗੀ। ਉਹਨਾਂ ਕੰਮ ਤਾਂ ਕਰਨਾ ਪਊਗਾ, ਕਰੇ ਬਿਨਾਂ ਨਹੀਂ ਸਰਦਾ। ਚਲ ਐਵੇਂ ਕਰਦੀ ਆ, ਕਿੰਨੇ ਦਿਨ ਹੋ ਗਏ ਆ, ਸਰਦਾਰ ਦੀ ਬਾਲਟੀ ਵੀ ਥੱਲਾ ਲਾ ਕੇ ਦੇ ਹੀ ਦਿੰਨੀ ਆ, ਫੇਰ ਆ ਕੇ ਬੋਲੂਗਾ।
ਆ ਭਾਈ, ਤੁਹਾਨੂੰ ਬਾਲਟੀ ਫੜਾਈ ਸੀਗੀ?
ਹਾਂ ਸਰਦਾਰ ਜੀ, ਮੇਰੇ ਕੋਲੇ ਪਹਿਲਾਂ ਕੰਮ ਵਾਲਾ ਸੀ, ਅੱਜ ਇਹਦੇ ਕੰਮ ਕਰਦੀ ਆ ਬਾਲਟੀ ਦਾ।
ਇਹਦੇ ਥੱਲਾ ਤੂੰ ਲਾ ਦਿੰਦੀ, ਨਿਬੇੜ ਦਿੰਦੀ ਪਰੇ ਕੰਮ।
ਸਰਦਾਰਾ, ਤੈਨੂੰ ਪਤਾ ਸਾਰਾ ਦਿਨ ਖੇਤਾਂ ਦੇ ਵਿੱਚ ਲੰਘ ਜਾਂਦਾ। ਇੱਕ ਸਾਡੇ ਤੂੜੀ ਮੁੱਕੀ ਪਈ ਆ, ਕਦੇ ਪੱਠੇ ਲੈਣ ਵਗ ਜਾਂਦੀ ਆ, ਕਦੇ ਲੱਕੜਾਂ ਲੈਣ ਵਗ ਜਾਂਦੀ ਆ, ਸਾਰਾ ਦਿਨ ਕੰਮ 'ਚ ਲੰਘ ਜਾਂਦਾ। ਉਹ ਮੇਰਾ ਭਾਈ ਮੁੱਕ ਜਾ, ਕੋਈ ਕੰਮ ਨੂੰ ਡੱਕਾ ਨਹੀਂ ਤੋੜਦਾ, ਸਾਰਾ ਕੰਮ ਮੈਨੂੰ ਕਰਨਾ ਪੈਂਦਾ।
ਪਹਿਲਾਂ ਮੈਂ ਤੈਨੂੰ ਇੱਕ ਗੱਲ ਕਰਦਾਂਗਾ ਤੇਰੇ ਨਾਲ।
ਹਾਂਜੀ।
ਤੇ ਕੱਲ ਤੇਰਾ ਭਰਾ ਕਿਵੇਂ ਬੋਲਦਾ ਸੀਗਾ ਮੈਨੂੰ?
ਉਹ ਤਾਂ ਸਰਦਾਰ ਜੀ, ਜਦੋਂ ਤੁਸੀਂ ਮੇਰੇ ਨਾਲ ਲੜਾਈ ਕਰਦੇ ਸੀ, ਉਹ ਤਾਂ ਤਾਂ ਬੋਲਿਆ ਸੀਗਾ ਫਿਰ।
ਤੇ ਨਾਲ ਤੁਸੀਂ ਗਏ ਨਹੀਂਗੇ?
ਅਸੀਂ ਸਰਦਾਰਾ ਹੁਣ ਜਗ੍ਹਾ ਤਾਂ ਚੇਂਜ ਕਰਤੀ।
ਤੁਸੀਂ ਪਿੰਡ ਦੇ ਦੂਜੇ ਪਾਸੇ ਉੱਠ ਕੇ ਦੂਜੇ ਪਾਸੇ ਬਹਿ ਗਏ, ਕੋਈ ਜਗ੍ਹਾ ਥੋੜੀ ਚੇਂਜ ਕੀਤੀ? ਤੁਸੀਂ ਪਿੰਡੋਂ ਜਾਂਦੇ, ਸਰਪੰਚ ਨੂੰ ਤਾਂ ਕਹਿੰਦੇ ਸੀ ਅਸੀਂ ਦੂਜੇ ਪਿੰਡ ਜਾਵਾਂਗੇ।
ਫਿਰ ਸਰਦਾਰਾ, ਹਜੇ ਥੋੜੇ ਦਿਨ ਤਾਂ ਸਾਨੂੰ ਚਾਹੀਦੇ ਆ ਨਾ, ਕੋਈ ਵੀ ਕੰਮ ਆ, ਦਿਨ ਤਾਂ ਲੱਗਦੇ ਆ ਨਾ ਥੋੜੇ।
ਚੱਲ ਤੂੰ ਮੈਨੂੰ ਇੱਕ ਗੱਲ ਦੱਸ।
ਹਾਂਜੀ, ਬੋਲੋ।
ਤੇ ਉਹ ਸਾਡੇ ਕੀ ਬੋਲਦੀ ਸੀ ਬੁੜੀ ਤੈਨੂੰ?
ਉਹ ਤਾਂ ਵਿਚਾਰੀ ਕੁਛ ਨੀ, ਦੁੱਖ ਸੁੱਖ ਕਰਦੀ ਸੀ ਮੇਰੇ ਨਾਲ, ਹੋਰ ਤਾਂ ਉਹਨੇ ਕੁਝ ਨਹੀਂ ਕਿਹਾ ਮੇਰੇ ਕੋਲ।
ਮੇਰੇ ਬਾਰੇ ਕੀ ਕਹਿੰਦੀ ਸੀ?
ਤੇਰੇ ਬਾਰੇ ਤਾਂ ਵਿਚਾਰੀ ਕੋਈ ਗੱਲ ਨਹੀਂ ਕਰੀ ਮੇਰੇ ਨਾਲ ਵੱਧ ਘੱਟ।
ਕਰਦੀ ਸਾਰਾ ਦਿਨ ਬੈਠੀਆਂ ਤੁਸੀਂ ਉੱਥੇ ਚੁਗਲੀਆਂ ਕਰੀ ਜਾਂਦੇ ਹੋ।
ਉਹ ਤਾਂ ਸਰਦਾਰ ਜੀ ਐਂ ਕਹਿੰਦੀ ਸੀ, ਕਹਿੰਦੀ ਇਹ ਤਾਂ ਸਾਡਾ ਵੱਡੇ ਹੀ ਆ, ਕਹਿੰਦੀ ਕੰਮ ਧੰਦੇ ਬੰਨੀ ਕਹਿੰਦੀ ਧਿਆਨ ਦਿੰਦਾਗਾ ਤੇ ਦੂਜਿਆਂ ਦਾ ਤਾਂ ਬਸ ਸਰੀ ਪਿਆਗਾ, ਐਵੇਂ ਕਹਿੰਦੀ ਸੀ, ਹੋਰ ਤਾਂ ਕੁਝ ਨਹੀਂ।
ਉਹ ਜਾਣਦਾ, ਮੈਂ ਉਹਨੂੰ ਜਾਣਦਾ ਗਾ, ਐਂ ਕਹਿਣ ਵਾਲੀ
ਉਹ ਵਿਚਾਰੀ ਤੁਹਾਡੀ ਛੋਟੀ ਤਾਂ ਚੰਗੀ ਹੈਗੀ।
ਹੈਗੀ ਆ ਛੋਟੀ ਚੰਗੀ।
ਸਰਦਾਰ ਜੀ, ਤੁਸੀਂ ਤਾਂ ਹਰੇਕ ਵਾਰੀ ਮਾੜਾ ਸੋਚਦੇ ਹੋ।
ਤੁਸੀਂ ਆਹ ਬਾਲਟੀ ਨੂੰ ਥੱਲਾ ਲਾ ਦੇ, ਇਹਨੂੰ ਮੈਂ ਲੈ ਕੇ ਜਾਊਂਗਾ।
ਹਾਂ, ਇਹੀ ਕੰਮ ਕਰੀ ਜਾਂਦੀ ਆ ਸਰਦਾਰ ਜੀ, ਇਸੇ ਬੰਨੀ ਤਾਂ ਦੇਖੀ ਜਾਨੀ। ਉਹ ਮੈਂ ਉਸੇ ਨੂੰ ਭੇਜਿਆ ਹੋਇਆ, ਇਹਦੀ ਪੱਤੀ ਹੈ ਨਹੀਂ ਸੀ, ਮੁੱਕੀਆਂ ਪਈਆਂ ਸੀ, ਉਹ ਦੂਜੇ ਸਾਡੇ ਉਹਨਾਂ ਤੋਂ ਲੈਣ ਗਿਆ ਸੀਗਾ ਰਿਸ਼ਤੇਦਾਰਾਂ ਤੋਂ।
ਤੁਸੀਂ ਆਹ ਕਿੱਲ ਪੱਤੀ ਵਾਲਾ ਹੀ ਪਿੰਡ 'ਚ ਕੰਮ ਕਰ ਲਿਆ ਕਰ, ਤੂੰ ਸਰਪੰਚਣੀ ਬਣਨ ਨੂੰ ਰਹਿਣ ਦੇ। ਜਿਹੜੀਆਂ ਤੂੰ ਸਰਪੰਚਣੀ ਬਣਦੀ ਫਿਰਦੀ ਆ ਨਾ ਸਾਡੇ ਘਰਾਂ 'ਚ, ਸਭ ਵਿੜਕਾਂ ਨੇ ਮੈਨੂੰ।
ਲੈ ਨਹੀਂ ਸਰਦਾਰ ਜੀ, ਮੈਂ ਕੋਈ ਚੁਗਲੀ ਨਹੀਂ ਕਰੀ, ਮੈਨੂੰ ਤਾਂ ਨਾਲੇ ਆਦਤ ਨਹੀਂ, ਰੱਬ ਤੋਂ ਡਰ ਕੇ ਕਹਿਣੀ ਆ, ਮੈਨੂੰ ਆਦਤ ਨਹੀਂ ਹੈਗੀ।
ਤੂੰ ਚੁਗਲੀ ਨਹੀਂ ਕਰਦੀ, ਤੂੰ ਨੰਬਰਦਾਰੀ ਕਰਦੀ ਆ ਜਾ ਕੇ।
ਨਹੀਂ ਸਰਦਾਰਾ, ਊਂ ਹੀ ਲੱਗਦਾ ਰਹਿੰਦਾ, ਤੂੰ ਤਾਂ ਤੇਰੀ ਸੋਚ ਹੀ ਮਾੜੀ ਹੈਗੀ।
ਮਾੜੀ ਨਹੀਂ ਕਿ ਸਭ ਪਤਾ ਗਾ ਜੇ ਤੂੰ ਜਾ ਕੇ ਸਾਡੇ ਘਰੇ ਗੱਲਾਂ ਕਰਦੀ ਆ।
ਸਰਦਾਰਾ, ਮੈਂ ਕੋਈ ਗੱਲ ਨਹੀਂ ਕੀਤੀ ਤੇਰੇ ਬਾਰੇ, ਨਾਲੇ ਮੈਨੂੰ ਕੀ ਲੋੜ ਆ ਤੇਰੀ ਗੱਲ ਕਰਨ ਦਾ, ਮੇਰੇ ਕੋਲ ਟਾਈਮ ਕਿੱਥੋਂ, ਸਾਰਾ ਦਿਨ ਕੰਮ 'ਚ ਲੰਘ ਜਾਂਦਾ। ਉਹ ਬਾਲਟੀ ਵਾਸਤੇ ਗਈ ਸੀ ਮੈਂ ਉਧਰ, ਮਾਂ ਤੁਸੀਂ ਕਿਵੇਂ ਕਰਨਾ, ਚੱਲ ਤੂੜੀ ਨੂੰ ਤਾਂ ਜਵਾਬ ਦੇਤਾ, ਉਹ ਕਹਿੰਦੇ ਚੱਲ ਤੈਨੂੰ ਕਣਕ ਦੇ ਦਾਂਗੇ।
ਹੂੰ।
ਵੀ ਚੱਲ ਊਂ ਮੈਂ ਕਿਹਾ ਚੱਲ ਤੂੜੀ ਤਾਂ ਹੋਰ ਕਿੱਧਰੋਂ ਲਿਆਵਾਂਗੇ, ਕਣਕ ਲਿਆਉਣੀ ਆ ਤੇ ਪੈਸੇ ਤਾਂ ਚੱਲ ਕੋਈ ਨਾ ਕਣਕ ਦੇ ਦੇਣਗੇ।
ਨਹੀਂ, ਤੂੰ ਸੱਚੀ ਗੱਲ ਦੱਸ, ਪਿੰਡ ਵਾਲੇ ਤਾਂ ਕਹਿੰਦੇ ਉਹ ਤਾਂ ਰੌਲੇ ਨਿਬੇੜਦੀ ਫਿਰਦੀ ਆ ਪਿੰਡ ਦੇ।
ਚੱਲ। ਨਹੀਂ ਸਰਦਾਰਾ, ਕਿਹਨੇ ਕਹਿਤਾ ਤੈਨੂੰ?
ਮੈਂ ਤੈਨੂੰ ਬੰਦਿਆਂ ਵਾਂਗੂ ਸਮਝਾਉਣਾ, ਤੂੰ ਰਾਣੋ ਬਣ ਕੇ ਰਹਿ, ਪਿੰਡ ਦੀ ਸਰਪੰਚਣੀ ਨਾ ਬਣ, ਨਾ ਪਿੰਡ ਦੇ ਮਸਲਿਆਂ 'ਚ ਘਰਾਂ 'ਚ ਜਾ ਕੇ ਦਖਲਅੰਦਾਜ਼ੀ ਕਰ।
ਲੈ ਸਰਦਾਰਾ, ਸਾਨੂੰ ਕਿੰਨੇ ਸਾਲ ਹੋ ਗਏ ਹੋਣੇ ਇਹ ਤੁਹਾਡੇ ਪਿੰਡ ਦੇ ਲਾਗੇ, ਕਦੇ ਉਹ ਪਿੰਡ ਵਗ ਜਾਂਦੇ ਆ, ਕਦੇ ਇਸ ਪਿੰਡ ਆ ਜਾਂਦੇ ਆ। ਇੱਕ ਨਾ ਰਿਸ਼ਤਾ ਜਿਹਾ ਬਣ ਗਿਆ, ਉਹ ਜਦੋਂ ਕਹਿ ਦਿੰਦੇ ਆ ਫਿਰ ਮੈਨੂੰ ਜਾਣਾ ਪੈਂਦਾ ਰੌਲੇ 'ਚ।
ਜਾਣਾ ਪੈਂਦਾ ਤੈਨੂੰ ਰੌਲੇ 'ਚ।
ਮੈਂ ਇਸ ਪਿੰਡ ਨੂੰ ਆਪਦੇ ਰਿਸ਼ਤੇਦਾਰ ਮੰਨਦੀ ਆ, ਨਾਲੇ ਸਾਡਾ ਬਚਪਨ ਵੀ ਤਾਂ ਇਹੀ ਪਿੰਡਾਂ 'ਚ।
ਉਹ ਜਿਹਦੇ ਮਰਜ਼ੀ ਤੁਰੀ ਫਿਰ ਤੂੰ, ਸਾਡੀਆਂ ਬੁੜੀਆਂ ਦੇ ਨੇੜੇ ਨਾ ਜਾਈਂ।
ਨਹੀਂ ਸਰਦਾਰਾ, ਉਹ ਤਾਂ ਵਿਚਾਰੀਆਂ ਊਂ ਗੱਲ ਕਰ ਲੈਂਦੀਆਂ ਮੇਰੇ ਨਾਲ, ਕੋਈ ਪਰਦੇ ਵਾਲੀ ਗੱਲ ਹੁੰਦੀ ਹੈ ਬੁੜੀਆਂ ਦੀ, ਪਰ ਤੁਹਾਡੇ ਬਾਰੇ ਕੋਈ ਗੱਲ ਨਹੀਂ ਕਰੀ ਮੇਰੇ ਨਾਲ।
ਕਰੀ ਤੂੰ ਵੀ ਉਹਨਾਂ ਵਰਗੀ ਆ, ਵਿਗੜੀ ਆਂਗੀ ਤੂੰ, ਉਹ ਕਰੀ ਜਾਂਦੀ, ਸਭ ਪਤਾ ਮੈਨੂੰ।
ਸਰਦਾਰਾ ਚੱਲ ਇੱਕ ਕੰਮ ਤਾਂ ਕਰਦੇ, ਮੈਨੂੰ ਤੂੜੀ ਦੀਆਂ ਦੋ ਪੰਡਾਂ ਤੇ ਦੇ ਦੇ, ਇੰਨਾ ਕੁ ਕੰਮ ਤਾਂ ਕਰਦੇ ਨਾ, ਫਿਰ ਮੈਂ ਆ ਫਰੀ ਚਲਾ ਦਾਂਗੀ।
ਤੂੜੀ ਦੀਆਂ ਪੰਡਾਂ?
ਹੋਰ ਪੁੰਨਾਂ ਨਾਲੇ ਕਿੱਧਰ ਜਾਵਾਂਗੇ ਹੁਣ ਇਸ ਰੁੱਤ 'ਚ।
ਤੂੰ ਐਂ ਕਰ, ਤੂੰ ਮੇਰੀ ਗੱਲ ਸੁਣ, ਤੂੜੀ ਦੀ ਪੰਡ ਤਾਂ ਮੈਂ ਤੈਨੂੰ ਇੱਕ ਦੇ ਦੂੰ, ਦੋ ਤਾਂ ਬਾਹਲੀਆਂ।
ਚੱਲ ਮੰਨ ਤਾਂ ਗਿਆ ਤੂੜੀ ਦੀ ਪੰਡ ਨੂੰ, ਚਾਹੇ ਇੱਕ ਦੇਵੀਂ ਚਾਹੇ ਦੋ ਦੇਵੀਂ। ਤੇ ਨਾਲੇ ਸੱਚ ਮੈਂ ਉਹਦੇ ਪੈਸੇ ਵੀ ਰਹਿੰਦੇ ਆ ਉਧਰ ਤੁਹਾਡੇ, ਉਹ ਦੇ ਕੇ ਆਈ ਸੀ ਆ।
ਉਹ ਤੂੰ ਉਹਨਾਂ ਤੋਂ ਲੈ ਲਈ।
ਚੱਲ ਦੇਖ ਲਾ, ਮੇਰੇ ਕੋਲ ਇੱਕ ਹੋਰ ਪਿਆ ਸੀ ਜੇ ਲੈ ਕੇ ਜਾਣਾ ਤਾਂ ਖੁਰਚਣਾ।
ਉਹ ਮੈਂ ਤੈਨੂੰ, ਮੇਰੀ ਗੱਲ ਸੁਣ, ਤੂੜੀ ਦੀ ਪੰਡ ਤੈਨੂੰ ਮੈਂ ਇਹ ਵੀ ਨਹੀਂ ਦੇਣ ਲੱਗਿਆ, ਜਿਹੜੇ ਕੰਮ ਦੀ ਤੈਨੂੰ ਪੰਡ ਦੇਣੀ ਆ ਤੂੰ ਉਹ ਗੱਲ ਸੁਣ ਤੂੰ ਮੇਰੀ, ਤੂੰ ਨਾ ਸਾਡੀਆਂ ਬੁੜੀਆਂ ਦੀ ਬਿੜਕ ਲੈ ਕੇ ਦੇ ਮੈਨੂੰ।
ਵੀ ਤੇਰੇ ਬਾਰੇ ਕੀ ਸੋਚਦੀ ਆ?
ਮੇਰੇ ਬਾਰੇ ਕੀ ਸੋਚਦੀਆਂ ਵੀ ਉਹ ਨਵੇਂ ਚੁੱਲ੍ਹੇ ਬਣਾਉਣ ਨੂੰ ਫਿਰਦੀਆਂ, ਘਰੇ ਅੱਡ ਹੋਣ ਨੂੰ ਫਿਰਦੀਆਂ।
ਅੱਛਾ, ਇਹ ਗੱਲ ਹੋ ਗਈ।
ਤੇ ਹੋਰ ਕੀ ਨਾ।
ਚੱਲ ਕੋਈ ਨਾ ਸਰਦਾਰਾ, ਤੂੰ ਟੈਨਸ਼ਨ ਨਾ ਲੈ, ਮੈਂ ਕਰਦੀ ਆ ਗੱਲ। ਐਵੇਂ ਕਿਵੇਂ ਦੋ ਚੁੱਲ੍ਹੇ ਬਣ ਜਾਣਗੇ, ਐਵੇਂ ਨਹੀਂ ਹੋਣ ਦਿੰਦੀ। ਜਿੰਨਾ ਟਾਈਮ ਇਸ ਪਿੰਡ ਚ ਰਾਣੋ ਆ, ਕਦੇ ਨਹੀਂ ਕਿਸੇ ਦਾ ਫਰਕ ਪੈਂਦਾ ਹੈਗਾ ਗਾ।
ਬਸ ਫਿਰ ਉਹਨਾਂ ਦੀ ਬਿੜਕ ਲੈ ਕੇ ਦੱਸ ਦੇ, ਮੈਂ ਤੇਰੇ ਕੋਲੇ ਆਉਂਗਾ ਫੇਰ ਬਾਲਟੀ ਜੀ ਲੈ ਕੇ ਆਉਂਗਾ।
ਹਾਂ, ਨਾਲੇ ਮੈਂ ਜਾਣਾ ਵੀ ਆ ਉਧਰ ਪਿੰਡ 'ਚ, ਕਿਸੇ ਦੇ ਹੋਰ ਵੀ ਭਾਂਡੇ ਫੜਾ ਕੇ ਆਉਣੇ ਆ। ਕੋਈ ਗੱਲ ਨਹੀਂ, ਮੈਂ ਗੇੜਾ ਮਾਰੂੰਗੀ। ਤੇ ਨਾਲੇ ਤੂੰ ਮੇਰੇ ਗਲ ਪੈ ਜਾਣਾ ਜੇ ਮੈਂ ਉਧਰ ਆਉਣੀ ਆ ਤਾਂ, ਕਹਿ ਦੇਣਾ ਸਾਡੇ ਘਰ ਆਉਣ ਦੀ ਲੋੜ ਨਹੀਂ ਹੈਗੀ।
ਗਲ ਪੈ ਜਾਣਾ। ਉਹ ਜੇ ਤੂੰ ਚੱਜ ਦੇ ਕੰਮ ਕਰੇ ਕਿਉਂ ਗਲ ਪਵਾਂ, ਤੂੰ ਤਾਂ ਉੱਥੇ ਜਾ ਕੇ।
ਨਾਲੇ ਸਰਦਾਰਾ ਮੇਰੀ ਗੱਲ ਸੁਣ, ਇਸ ਉਮਰੇ ਨਾ ਤੂੰ ਐਵੇਂ ਘਰੇ ਨਾ ਕਲੇਸ਼ ਕਰਿਆ ਕਰ। ਹਾਂ ਮੈਂ ਤੈਨੂੰ ਦੱਸਾਂ, ਤੂੰ ਆਖਰ ਨੂੰ ਰੋਟੀ ਉਹਨਾਂ ਤੋਂ ਖਾਣੀ ਹੈਗੀ।
ਉਹਨਾਂ ਤੋਂ ਖਾਣੀ ਆਂਗੀ, ਉਹ ਬੜੀਆਂ ਉਹ ਨੇ।
ਹਾਂ ਮੈਨੂੰ ਕਹਿੰਦੀ ਸੀ ਸਰਦਾਰਨੀ ਤੇਰੇ ਬਾਰੇ, ਕਹਿੰਦੀ ਬੜਾ ਕੁੱਤ ਕਲੇਸ਼ ਕਰਦਾਗਾ, ਤੇ ਤੇਰੀ ਵੀ ਗਲਤ ਗੱਲ ਆ ਸਰਦਾਰਾ।
ਉਹ ਕੁੱਤ ਕਲੇਸ਼ ਮੈਂ ਨਹੀਂ ਕਰਦਾ, ਉਹ ਕਰਦੀਆਂ।
ਉਹ ਕਹਿੰਦੀਆਂ ਜੇ ਅਸੀਂ ਕੋਈ ਕੰਮ ਕਰ ਦਿੰਨੇ ਆ ਤਾਂ ਕਹਿੰਦਾ ਤੁਸੀਂ ਆਹ ਚੀਜ਼ ਵੱਧ ਡੋਲਤੀ, ਵੱਧ ਲਗਾਤੀ, ਐਂ ਕਰਤੇ। ਤੁਸੀਂ ਬੁੜੀਆਂ ਦੀ ਗੱਲ 'ਚ ਕਿਉਂ ਬੋਲਦੇ ਹੋ ਨਾਲੇ ਕੰਮ 'ਚ?
ਉਹ ਅੱਜ ਕੱਲ ਦੇ ਜਵਾਕ ਆ, ਉਹਨਾਂ ਦੇ ਦਿਮਾਗ 'ਚ ਨਹੀਂ ਵੜਦੀਆਂ ਗੱਲਾਂ, ਜਿੰਨਾ ਤੈਨੂੰ ਕੰਮ ਆਖਿਆ ਓਨਾ ਕਰ।
ਚੱਲ ਸਰਦਾਰਾ, ਤੇਰੀ ਮਰਜ਼ੀ ਆ, ਮੇਰਾ ਤਾਂ ਫਰਜ਼ ਬਣਦਾ ਸੀ ਕੇਰਾਂ ਤੈਨੂੰ ਕਹਿਣਾ, ਪਰ ਇਹ ਤਾਂ ਸਰਦਾਰ ਤਾਂ ਹੈਗੀ ਖੜੂਸ ਆ, ਲੜਾਈ ਵਾਲਾ ਬੂਥਾ ਹੀ ਇਹਦਾ।
ਜ਼ਿਆਦੇ ਤੂੰ ਸਰਪੰਚਣੀ ਨਾ ਬਣ।
ਚੱਲ ਦੇਖਦੀ ਆ, ਜਦੋਂ ਵਿਚਾਰਾ ਆਸ ਕਰਕੇ ਮੇਰੇ ਕੋਲੇ ਆ ਹੀ ਗਿਆ ਤੇ ਇੱਕ ਵਾਰੀ ਦੇਖ ਲੈਨੀ ਆ, ਕੀ ਪਤਾ ਫਿਰ ਮੇਰੇ ਤੇ ਵੀ ਕੌਂਸਣੋਂ ਹਟ ਜੇ। ਚੱਲ ਦੇਖਦੀ ਆ। ਚੱਲ ਰਾਣੋ, ਕੰਮ ਕਰੇ ਬਿਨਾਂ ਕਿੱਥੋਂ ਸਰਦਾ। ਤਕਲੇ ਲੈ ਲੋ, ਖੁਰਚਣੇ ਲੈ ਲੋ। ਚੱਲ ਐਵੇਂ ਕਰਦੀ ਆ, ਉਹਨਾਂ ਦੇ ਤਾਂ ਬਾਅਦ ਚ ਜਾ ਕੇ ਆਉਂਦਾ ਤੇ ਜਾਂ ਫੜਾ ਕੇ ਆਉਣਾ, ਪਹਿਲਾਂ ਸਰਦਾਰ ਦੇ ਘਰੇ ਜਾ। ਲੱਗਦਾ ਕੋਈ ਘਰੇ ਹੈਗਾ ਕਿ ਨਾ। ਸਰਦਾਰਨੀ, ਸਰਦਾਰਨੀ, ਲੱਗਦਾ ਕੋਈ ਘਰੇ ਵੀ ਨਹੀਂ ਹੈਗਾ, ਕੋਈ ਕੰਮ ਕਰੀ ਜਾਂਦੀ, ਅੰਦਰ ਜਾ ਕੇ ਦੇਖਾਂ।
ਕੰਮ ਕਾਰ ਤਾਂ ਨਿਬੜ ਗਿਆ, ਹੁਣ ਨਾ 10 ਮਿੰਟ ਬਹਿ ਕੇ ਨਾ ਆਰਾਮ ਕਰਦੀ ਆ। ਮੇਰੇ ਤਾਂ ਨਾ ਸਿਰ 'ਚ ਅੱਜ ਬਲਾਈ ਦਰਦ ਆ, ਪਤਾ ਨਹੀਂ। ਨਹੀਂ ਆ ਜਾ ਇੱਧਰ ਆ, ਮੈਂ ਉਰੇ ਹੀ ਆ ਜਾ। ਲੈ।
ਅੱਜ ਤੁਸੀਂ ਇੱਧਰ ਬੈਠੇ ਹੋ?
ਹਾਂ ਰਾਣੋ, ਆ ਜਾ।
ਮੈਂ ਤੁਹਾਨੂੰ ਉੱਧਰ ਹਾਕਾ ਮਾਰੀ ਜਾਂਦੀ ਸੀ ਕਿੰਨੇ ਟਾਈਮ।
ਕਿਵੇਂ, ਕੀ ਹੋ ਗਿਆ?
ਮੈਂ ਤਾਂ ਆਈ ਸੀ, ਮੈਂ ਕਿਹਾ ਚੱਲ ਤੇਰੇ ਕੋਲੇ ਜਾਈ ਆ ਮੈਂ ਇੱਧਰ ਪਿੰਡ।
ਚੱਲ ਆ ਤਾਂ ਬਲਾਈ ਸੋਹਣਾ ਹੋ ਗਿਆ, ਤੂੰ ਆ ਗਈ ਆ। ਚਾਹ ਬਣਾਵਾਂ ਤੇਰੇ ਲਈ ਹੁਣ?
ਚਾਹ ਤਾਂ ਬਸ ਮੈਂ ਪੀ ਕੇ ਆਈ ਆ। ਤੂੰ ਹੀ ਆ ਪਿੰਡ 'ਚ ਜਿਹੜੀ ਮੇਰਾ ਨਾਂ ਲੈਂਦੀ ਆ ਚਾਹ ਦਾ, ਨਹੀਂ ਇਹ ਸਾਰੇ ਪਿੰਡ ਵਾਲੇ ਬੇਕਾਰ ਨੇ।
ਨਹੀਂ ਇਹ ਤਾਂ ਪਿੰਡ ਹੀ ਸਾਰਾ ਗੰਦਾ ਹੈਗਾ, ਇਹ ਤਾਂ ਬਾਹਲੇ ਐਡੇ ਕੰਜੂਸ ਆ ਨਾ ਸਿਰੇ ਦੇ, ਤੂੰ ਤਾਂ ਪੁੱਛ ਹੀ ਨਾ। ਮੈਂ ਤਾਂ ਆਪ ਇੱਥੇ ਨਾ ਵਿਆਹ ਕਰਾ ਕੇ ਪਛਤਾਈ ਜਾਂਦੀ ਆ।
ਸਹੀ ਗੱਲ ਆ, ਨਾਲੇ ਉਹ ਸਰਦਾਰ ਵੀ ਬਹੁਤ ਬੇਕਾਰ ਹੈਗਾ।
ਹੁਣ ਕੀ ਕਹਿਤਾ ਸਰਦਾਰ ਨੇ? ਹੁਣ ਤਾਂ ਨਹੀਂ ਕੁਛ ਕਿਹਾ ਤੈਨੂੰ?
ਨਾ, ਹੁਣ ਤਾਂ ਕੁਝ ਨਹੀਂ ਕਿਹਾ ਹੈਗਾ। ਵੈਸੇ ਮੈਂ ਤਾਂ ਗੱਲ ਕਰਦੀ ਆ ਜਿਹੜਾ ਤੁਹਾਡੇ ਨਾਲ ਲੜਦਾ ਰਹਿੰਦਾ ਤਾਂ ਕਹਿਣੀ ਹੈਗੀ।
ਹਾਂ, ਇਹ ਤਾਂ ਗੱਲ ਹੈਗੀ ਹੈਗੀ। ਤੈਨੂੰ ਕੀ ਪਤਾ ਰਾਣੋ, ਤੂੰ ਕਹਿ ਦਿੰਨੀ ਆ ਨਾ ਤੂੰ ਉਦਾਸ ਹੋਈ ਬੈਠੀ ਆ, ਕਿਵੇਂ ਕੱਟਦੀ ਆ। ਮੈਂ ਹੀ ਕੱਟਦੀ ਆ ਨਾ, ਮੈਨੂੰ ਪਤਾ ਹੈਗਾ। ਲੋਕ ਤਾਂ ਕਹਿ ਦਿੰਦੇ ਨੇ ਐਵੇਂ ਗੱਲਾਂ ਬਣਾਉਂਦੇ।
ਮੈਂ ਤਾਂ ਤੇਰੇ ਕੋਲੇ ਕੰਮ ਆਈ ਸੀਗੀ।
ਕਿਵੇਂ?
ਉਹ ਮੈਂ ਚੰਗੀ ਤਾਂ ਲੱਗਦੀ ਨਹੀਂ ਹੈਗੀ ਤੁਹਾਡੇ ਘਰ ਦੀ ਗੱਲ ਕਰਦੀ।
ਹਾਂ।
ਚੱਲ ਫਿਰ ਵੀ ਮੈਂ ਕਰ ਹੀ ਲੈਨੀ ਆ।
ਕਿਵੇਂ?
ਮੈਂ ਤਾਂ ਐਂ ਕਹਿੰਦੀ ਸੀ, ਆਪਣੇ ਘਰੇ ਕੀ ਗੱਲ ਹੋ ਗਈ?
ਗੱਲ ਤਾਂ ਮੈਂ ਤੈਨੂੰ ਕੀ ਦੱਸਾਂ ਕੀ ਹੋ ਗਈ, ਜਿਹੜਾ ਸਾਡਾ ਇਹ ਨਹੀਂ ਹੈਗਾ ਗਾ ਖੜੂਸ ਜਿਹਾ, ਤੇਰੇ ਨਾਲ ਵੀ ਉੱਥੇ ਜਲੂਸ ਕੱਢ ਕੇ ਆਏ ਵੀ ਤੁਸੀਂ ਇੱਥੇ ਬੈਠੇ ਹੋ, ਇਹ ਬੈਠੇ ਹੋ। ਛੜਾ ਸਾਡਾ ਬਾਹਲਾ ਭੈਣੇ ਰੰਡੀ ਰੋਣਾ ਪਾਉਂਦਾ ਗਾ। ਮੈਂ ਤਾਂ ਕਹਿਣੀ ਆ ਜਿਹਦਾ ਵਿਆਹ ਹੋ ਜਾਂਦਾ ਨਾ, ਹੋ ਸਕਦਾ ਇਹਨੂੰ ਕਿਧਰੇ ਅਕਲ ਹੀ ਆ ਜਾਂਦੀ। ਹਰ ਇੱਕ ਚੀਜ਼ ਪਿੱਛੇ ਕਲੇਸ਼ ਹੈ। ਜੇ ਕੋਈ ਰਿਸ਼ਤੇਦਾਰ ਆਜੂ ਭੈਣ ਭਾਈ, ਉਹਦੇ ਪਿੱਛੇ ਕਲੇਸ਼, ਜੇ ਕੋਈ 10 ਰੁਪਈਏ ਖਰਚ ਦਾਂਗੇ ਘਰੋਂ ਤਾਂ ਕਲੇਸ਼। ਤੂੰ ਆਪ ਹੀ ਦੱਸ ਹੁਣ, ਜਦੋਂ ਵਿਆਹੇ ਵਰੇ ਆ, ਕਬੀਲਦਾਰੀ ਤਾਂ ਭਈ ਅੱਗੇ ਵਧੂਗੀ ਕਿ ਨਹੀਂ ਵੱਧਦੀ?
ਹਾਂ, ਸਹੀ ਗੱਲ ਹੈ ਇਹ ਤਾਂ। ਨਾਲੇ ਹੁਣ ਉਹ ਕਿੰਨਾ ਕੁ ਟਾਈਮ ਟੋਕਾ ਟਕਾਈ ਕਰੀ ਜਾਊਗਾ, ਹੁਣ ਉਹਦੀ ਬੈਠਣ ਦੀ ਉਮਰ ਆ ਗਈ।
ਤੇ ਫਿਰ ਉਹੀ ਤਾਂ ਗੱਲ ਆ, ਆਹ ਉਮਰ ਚ ਇਹੋ ਜਿਹੇ ਲੱਛਣ ਕਰਦਾ ਸੋਹਣਾ ਨਹੀਂ ਲੱਗਦਾ ਹੈਗਾ। ਫਿਰ ਜੇ ਬੋਲਦੀਆਂ ਤਾਂ ਅਸੀਂ ਮਾੜੀਆਂ ਵੱਜਦੀਆਂ, ਕਹਿ ਦਿੰਦਾ ਤੁਸੀਂ ਜਲੂਸ ਕੱਢਦੀਆਂ ਹੋਈਆਂ। ਹੁਣ ਸਾਡੀ ਦੂਜੀ ਤਾਂ ਆਪ ਪੇਕੇ ਗਈ ਆ, ਕਹਿੰਦੀ ਮੈਂ 4 ਦਿਨ ਉੱਥੇ ਲਾ ਕੇ ਆਉਣੀ ਆ।
ਇਹ ਤਾਂ ਤੁਸੀਂ ਚੰਗੀਆਂ ਜਿਹੜੀਆਂ ਕੱਟੀ ਜਾਂਦੇ ਹੋ, ਨਹੀਂ ਹੋਰ ਕੋਈ ਹੁੰਦੀ ਹੁਣ ਨੂੰ ਛੱਡ ਕੇ ਚੱਲ ਜਾਂਦੀ ਇਹਨਾਂ ਨੂੰ।
ਉਹੀ ਤਾਂ ਗੱਲ ਆ। ਉਹ ਵੀ ਵਿਚਾਰੀ ਅੱਜ ਸਵੇਰੇ ਮੈਨੂੰ ਫੋਨ ਕਰਕੇ ਕਹਿੰਦੀ ਸੀ, ਕਹਿੰਦੀ ਮੈਂ ਆ ਜਾ ਦੀਦੀ ਕੱਲ ਨੂੰ। ਮੈਂ ਕਿਹਾ ਚੱਲ ਤੂੰ 2 ਦਿਨ ਹਜੇ ਹੋਰ ਲਾ ਲਾ।
ਚੱਲ ਮੈਂ ਤਾਂ ਐਂ ਕਹਿਣੀ ਆ ਭੈਣੇ, ਇਹ ਕਿੱਥੇ ਕਹਿੰਦੇ ਹੁੰਦੇ ਆ, ਦੋ ਭਾਂਡੇ ਹੁੰਦੇ ਆ ਖੜਕਦੀ ਰਹਿੰਦੇ ਆ। ਘਰ ਦਾ ਕਲੇਸ਼ ਆਪਦੇ ਘਰ 'ਚ ਹੀ ਮਿਟਾ ਲਓ, ਕੀ ਫਾਇਦਾ ਐਵੇਂ ਅੱਡ ਚੁੱਲ੍ਹੇ ਘਰੇ 'ਚ, ਮੈਂ ਤਾਂ ਐਂ ਕਹਿਣੀ ਆ।
ਇਹ ਤਾਂ ਗੱਲ ਹੈਗੀ ਆ ਰਾਣੋ ਸਹੀ ਤੇਰੀ ਹਨਾ, ਪਰ ਤੂੰ ਆਪ ਹੀ ਦੱਸ ਹੁਣ ਸਾਡੀ ਗਲਤੀ ਵੀ ਕੀ ਆ? ਫਿਰ ਵੀ ਸਾਨੂੰ ਚਾਰੇ ਪੈਰ ਚੱਕ ਕੇ ਪੈਂਦਾ ਹੈਗਾ। ਆਖੇ ਮੈਂ ਕਬੀਲਦਾਰੀ ਸਾਂਭ ਰੱਖੀ ਹੈ, ਵੀ ਦੱਸ ਤੂੰ ਛੜਾ ਛਾਂਟ ਹੈਗਾ ਕਿਹੜਾ, ਤੂੰ ਹਿੱਕ ਤੇ ਧਰ ਕੇ ਨਾਲ ਲੈ ਜਾਏਗਾ? ਇਹੋ ਜਿਹੀਆਂ ਗੱਲਾਂ ਨਾਲ ਸੋਹਣਾ ਲੱਗਦਾ ਭਲਾ ਦੀ? ਫਿਰ ਪਿੰਡ ਵਾਲੇ ਵੀ ਥੂ ਥੂ ਕਰਦੇ ਆ ਵੀ ਇਹਨਾਂ ਦੀਆਂ ਨੂੰਹਾਂ ਤਾਂ ਬੋਲਦੀਆਂ, ਉੱਤੋਂ ਦੀ ਹੋ ਕੇ ਚੱਲਦੀਆਂ।
ਉਹ ਤਾਂ ਨਾਲੇ ਸਰਦਾਰ ਦਾ ਮੈਨੂੰ ਤਾਂ ਲੱਗਦਾ ਨੇਚਰ ਹੀ ਇਹੋ ਜਿਹਾ ਗਾ।
ਨਹੀਂ, ਨੇਚਰ ਤਾਂ ਇਹੋ ਜਿਹਾ ਹੈਗਾ ਰਾਣੋ, ਪਰ ਕਹਿੰਦੇ ਹੁੰਦੇ ਆ ਨਾ ਵੀ ਜ਼ਮਾਨੇ ਦੇ ਹਿਸਾਬ ਨਾਲ ਬੰਦੇ ਨੂੰ ਚੇਂਜ ਹੋਣਾ ਹੀ ਪੈਂਦਾ, ਬਦਲਣਾ ਚਾਹੀਦਾ ਆਪਣੇ ਆਪ ਨੂੰ। ਹੁਣ ਸਾਰੀ ਉਮਰ ਇਹਦੀ ਇਹੋ ਜਿਹੇ ਲੱਛਣਾਂ 'ਚ ਥੋੜੀ ਲੰਘ ਜੂਗੀ, ਤਾਂ ਹੀ ਤਾਂ ਇਹਦਾ ਵਿਆਹ ਨਹੀਂ ਹੋਇਆ ਹੈਗਾ, ਜੇ ਇਹੋ ਜਿਹੇ ਕਰਤੂਤਾਂ ਦਾ ਮਾਲਕ ਸੀਗਾ।
ਸਹੀ ਗੱਲ ਆ, ਜੇ ਕੋਈ ਪਿੰਡ 'ਚ ਰਿਸ਼ਤਾ ਆਉਂਦਾ ਹੋਊ ਅਗਲਾ ਪਹਿਲੀ ਮੁਕਰਾ ਦਿੰਦਾ ਹੋਊਗਾ ਵੀ ਇਹ ਤਾਂ ਇਹੋ ਜਿਹਾ ਗਾ।
ਨਹੀਂ ਰਾਣੋ, ਮੇਰੀ ਗੱਲ ਸੁਣ ਲੈ, ਅੱਜ ਕੱਲ੍ਹ ਇਹੋ ਜਿਹੇ ਬੰਦੇ ਨਾਲ ਕੌਣ ਵਿਆਹ ਕਰਾਉਂਦੀ ਐ? ਤੂੰ ਆਪ ਹੀ ਦੇਖ ਲੈ, ਤੈਨੂੰ ਵੀ ਹੁਣ ਤੱਕ ਲੱਗ ਗਈ ਹੈ, ਤੁਸੀਂ ਵੀ ਕਿੰਨੀਆਂ ਸੋਹਣੀਆਂ ਬਣ ਕੇ ਰਹਿਣ ਲੱਗ ਗਈਆਂ, ਕਿੰਨਾ ਸੋਹਣਾ ਤੁਹਾਡੇ ਮੇਕਅਪ ਕੀਤਾ ਹੁੰਦਾ, ਹਾਰ ਸ਼ਿੰਗਾਰ ਕੀਤਾ ਹੁੰਦਾ। ਪਹਿਲਾਂ ਵਾਲੀਆਂ ਦੇਖ ਲੈ ਹਨਾ, 10-10 ਦਿਨ ਨਹਾਉਂਦੀਆਂ ਨਹੀਂ ਸੀ, ਇੱਕ ਹੀ ਉਹਨਾਂ ਦੇ ਪਾਈ ਹੁੰਦੀ ਸੀਗੀ ਆਹ ਡਰੈਸ ਤੇ ਉਹੀ ਪਾ ਕੇ ਫਿਰਦੀਆਂ ਰਹਿੰਦੀਆਂ ਸੀਗੀਆਂ। ਜ਼ਮਾਨੇ ਦੇ ਹਿਸਾਬ ਨਾਲ ਬੰਦੇ ਨੂੰ ਅਕਲ ਆਈ ਜਾਂਦੀ ਆ, ਪਰ ਇਹਨੂੰ ਨਹੀਂ ਆਈ ਹੈਗੀ ਗੀ।
ਚੱਲ ਹੁਣ ਇਹ ਤਾਂ ਕੀ ਹੋ ਸਕਦਾ, ਬਾਕੀ ਮੇਰਾ ਤਾਂ ਕੇਰਾ ਕਹਿਣ ਦਾ ਹੱਕ ਬਣਦਾ ਸੀ, ਅੱਗੇ ਤੁਹਾਡੀ ਮਰਜ਼ੀ ਆ ਭੈਣੇ।
ਇਹ ਤਾਂ ਗੱਲ ਤੇਰੀ ਸਹੀ ਹੈ, ਪਰ ਤੂੰ ਮੈਨੂੰ ਐਂ ਦੱਸ, ਤੈਨੂੰ ਸਾਡੇ ਘਰ ਦੀ ਗੱਲ ਕਿਵੇਂ ਪਤਾ ਲੱਗੀ? ਕਿਹੜਾ ਕੰਜਰ ਦੱਸ ਕੇ ਗਿਆ?
ਉਹ ਤਾਂ ਨਹੀਂ, ਮੈਨੂੰ ਦੱਸਿਆ ਤਾਂ ਕਿਸੇ ਨੇ ਨਹੀਂ। ਉਹ ਤਾਂ ਮੈਂ ਤਾਂ ਇੱਧਰ ਗਈ ਸੀ, ਤੁਹਾਡੇ ਗੁਆਂਢ ਨਹੀਂ ਹੈਗਾ ਇੱਧਰ, ਉਹਨਾਂ ਦੇ ਉਹ ਦਾਤ ਜਾ ਦੇ ਕੇ ਆਉਣਾ ਸੀ।
ਹਾਂ,
ਮੈਂ ਕਿਹਾ ਚੱਲ ਪਹਿਲਾਂ ਤੁਹਾਡੀ ਆ ਜਾਂਦੀ ਆ, ਬਾਅਦ ਚ ਜਾਊਂਗੀ ਉਹਨਾਂ ਦੇ।
ਉਹ ਤਾਂ ਚੱਲ ਤੂੰ ਵਧੀਆ ਹੋਇਆ।
ਤੇ ਮੈਨੂੰ ਤਾਂ ਉਹਨਾਂ ਨੇ ਕਿਹਾ ਸੀ ਵੀ ਮਾੜਾ ਮੋਟਾ ਹੋ ਗਿਆ ਹੋਣਾ। ਮੈਂ ਕਿਹਾ ਚੱਲ ਕੇਰਾ ਮੈਂ ਵੀ ਤਾਂ ਆਖਰ ਨੂੰ ਇਸ ਪਿੰਡ ਨੂੰ ਆਪਦੇ ਰਿਸ਼ਤੇਦਾਰੀ ਮੰਨਦੀ ਆ ਕੋਈ ਆ।
ਇਹ ਤਾਂ ਗੱਲ ਹੈਗੀ ਹੈ ਰਾਣੋ, ਮੈਂ ਤਾਂ ਤੇਰੀ ਬਹੁਤ ਇੱਜ਼ਤ ਕਰਦੀ ਹਾਂ ਤੇ ਤੇਰੀ ਕਦਰ ਵੀ ਬਹੁਤ ਕਰਦੀ ਹਾਂ, ਕਿਉਂਕਿ ਤੁਹਾਡੇ ਕਬੀਲੇ ਦੇ ਨਾ ਸਾਡੇ ਘਰੇ ਆਉਂਦਿਆਂ ਨੂੰ ਕਿੰਨੇ ਸਾਲ ਹੋ ਗਏ। ਮੇਰੀ ਸੱਸ ਦੱਸਦੀ ਹੁੰਦੀ ਸੀ, ਕਹਿੰਦੀ ਇਹ ਜਦੋਂ ਵੀ ਆਉਂਦੇ ਹੈਗੇ ਆਪਣੀ ਆਉਂਦੇ ਹੈਗੇ। ਮੈਂ ਤਾਂ ਨਹੀਂ ਕਦੇ ਫਰਕ ਸਮਝਿਆ ਤੇਰੇ ਨਾਲ। ਸੱਸ ਤਾਂ ਮੇਰੀ ਪਤਾ ਤੈਨੂੰ ਹੁਣ ਰਹੀ ਨਹੀਂ ਹੈਗੀ ਗੀ, ਤੇ ਫਿਰ ਅਸੀਂ ਤਾਂ ਮੋਹ ਪ੍ਰੇਮ ਰੱਖਦੇ ਆਂਗੇ।
ਚੱਲ ਭੈਣੇ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ। ਹਾਂ ਚੱਲ, ਹੋਣੀ ਨੂੰ ਕੌਣ ਟਾਲ ਸਕਦਾ ਨਾਲੇ ਭੈਣੇ, ਜਿਹਦੀ ਜਿੰਨੀ ਲਿਖੀ ਆ ਉਹ ਤਾਂ ਉਨੀ ਭੁਗਤ ਕੇ ਵਗ ਜਾਂਦਾ।
ਹਾਂ, ਇਹ ਤਾਂ ਗੱਲ ਸਹੀ ਹੈ ਤੇਰੀ।
ਨਾਲੇ ਰੱਬ ਮੂਹਰੇ ਕਿਹਦਾ ਜ਼ੋਰ ਚੱਲਦਾ। ਮੈਂ ਤਾਂ ਤੈਨੂੰ ਐਵੇਂ ਕਹਿੰਦੀ ਆ ਭੈਣੇ, ਉਹ ਤੁਹਾਡੀ ਛੋਟੀ ਕਹਿੰਦੀ ਸੀ ਮੈਨੂੰ, ਕਹਿੰਦੀ ਤੁਹਾਡੇ ਢੋਲ ਖੋਲ ਲਿਆ ਕਣਕ ਵਾਲਾ,
ਗੱਲ ਤਾਂ ਉਹੀ ਹੈ। ਹੂੰ। ਕਿਵੇਂ, ਕਣਕ ਲੈ ਕੇ ਜਾਣੀ ਸੀ ਤੂੰ?
ਲੈ ਕੇ ਜਾਣੀ ਸੀ, ਦੇ ਦੋਗੇ ਤਾਂ। ਕਿੱਧਰ ਗਿਆ ਵੈਸੇ ਸਰਦਾਰ?
ਨਹੀਂ ਨਹੀਂ, ਮੇਰੀ ਗੱਲ ਸੁਣ ਲੈ, ਕਣਕ ਨਹੀਂ ਤੂੰ ਲੈ ਕੇ ਜਾਈਂ, ਤੂੰ ਨਾ ਮੇਰੇ ਤੋਂ ਆਟਾ ਹੀ ਲੈ ਜੀ 10-20 ਕਿੱਲੋ। ਪਤਾ ਕੀ ਹੈ, ਜੇ ਕਣਕ ਉਹਨੇ ਢੋਲ ਦੇ ਖੋਲ ਕੇ ਦੇਖ ਲਿਆ ਨਾ ਕੰਜਰ ਨੇ, ਤਾਂ ਉਹਨੇ ਤਾਂ ਖਹਿੜਾ ਨਹੀਂ ਛੱਡਣਾ ਹੈਗਾ ਗਾ।
ਚੱਲ ਕੋਈ ਗੱਲ ਨੀ ਭੈਣੇ, ਮੈਂ ਤਾਂ ਹੋਰ ਘਰ ਤੋਂ ਮੰਗ ਲੂੰਗੀ, ਤੁਹਾਡੇ ਨਾਲ ਕਲੇਸ਼ ਪੈ ਜੇ ਕਿਤੇ ਮੇਰੇ ਕਰਕੇ।
ਕਲੇਸ਼ ਦੀ ਗੱਲ ਨਹੀਂ ਰਾਣੋ, ਮੇਰੀ ਗੱਲ ਸੁਣ, ਮੈਂ ਤੈਨੂੰ ਆਟਾ ਦੇ ਦੂੰ 10-20 ਕਿੱਲੋ, ਕਿਉਂਕਿ ਆਟੇ ਦਾ ਤੈਨੂੰ ਪਤਾ ਨਹੀਂ ਲੱਗਣਾ ਹੈਗਾ। ਮੈਂ ਕਹਦੂੰਗੀ ਭਾਈ ਮੱਝਾਂ ਨੂੰ ਇਹਦੇ ਚ ਪਾ ਦਿੰਦੇ ਆ ਸੰਨੀ ਚਿਰ ਲਾ ਕੇ, ਤੇ ਕਣਕ ਉਹਦਾ ਐ ਨਹੀਂ ਪਤਾ ਕਦੋਂ ਦੇਖ ਲੈ ਵੀ ਦੇਖਾਂ ਕਿੰਨਾ ਕੁ ਰਹਿ ਗਿਆ ਹੈਗਾ ਪੀਣ, ਮੁੜ ਕੇ ਉਹਨੇ ਕਹਿ ਦੇਣਾ ਭਾਈ ਤੁਸੀਂ ਚੋਰੀਓਂ ਚੱਕ ਕੇ ਵੇਚਤੀ, ਤੈਨੂੰ ਪਤਾ ਨਹੀਂ ਹੈਗਾ ਗਾ।
ਤੂੰ ਸੱਚੀਓ ਕਿੰਨੀ ਚੰਗੀ ਆ, ਮੇਰੇ ਲਈ ਤਾਂ ਰੱਬ ਦਾ ਰੂਪ ਆ ਜਿਹੜਾ ਤੂੰ ਚੋਰੀਆਂ ਸਪੋਰੀਆਂ ਕਦੇ ਖੰਡ ਦੇਤੀ ਗੁੜ ਦੇਤਾ, ਸਾਨੂੰ ਦਿੰਦੀ ਰਹਿੰਦੀ ਆ ਭੈਣੇ ਸਮਾਨ।
ਮੈਂ ਤਾਂ ਨਾ ਫਿਰ ਉਹੀ ਤਾਂ ਗੱਲ ਆ, ਮੈਂ ਤਾਂ ਹੁਣ ਸੋਚਦੀ ਆ, ਪਰ ਇਹ ਨਹੀਂ ਸੋਚ।
ਉਹ ਤੈਨੂੰ ਪਤਾ ਹੀ ਆ, ਕੁਛ ਨੀ ਨਾਲ ਜਾਂਦਾ ਇੱਥੇ, ਪੁੰਨ ਨੀ ਜਾਂਦਾਗਾ ਨਾਲ।
ਇਹ ਤਾਂ ਗੱਲ ਤੇਰੀ ਸਹੀ ਆ, ਪਰ ਇਹ ਨਹੀਂ ਨਾ ਸਮਝਦਾ ਗਾ। ਇਹ ਤਾਂ ਪਤਾ ਨਹੀਂ ਇਹਦੀ ਮਾਂ ਨੇ ਕੀ ਖਾ ਕੇ ਜੰਮਿਆ ਸੀਗਾ, ਐਡਾ ਕੰਜੂਸ ਬੰਦਾ ਮੈਂ ਅੱਜ ਤੱਕ ਜ਼ਿੰਦਗੀ 'ਚ ਨਹੀਂ ਦੇਖਿਆ ਹੈ। ਕਹਿੰਦੇ ਸੀਗੇ, ਦੱਸਣ ਦੀ ਗੱਲ ਆ ਕਿ ਜਦੋਂ ਇਹ ਜੰਮਿਆ ਸੀ ਨਾ ਉਦੋਂ ਤਾਂ ਭੈਣੇ ਇੰਨੇ ਬੰਬ ਚੱਲੇ ਸੀ, ਲੜਾਈ ਲੱਗੀ ਹੋਈ ਸੀਗੀ।
ਤੈਂ ਤਾਂ ਸਰਦਾਰ ਜੀ ਇੰਨਾ ਭੈੜਾ ਏ, ਤੱਤੇ ਸੁਭਾਅ ਦਾ ਗਾ।
ਨਹੀਂ ਹੋਰ ਉਹੀ ਤਾਂ ਗੱਲ ਆ। ਸੱਚ ਤੇਰਾ ਭਾਈ ਨਹੀਂ ਆਇਆ ਰਾਣੋ ਅੱਜ?
ਉਹ ਤਾਂ ਭੈਣੇ ਪਤਾ ਹੀ ਨਹੀਂ ਲੱਗਦਾ ਉਹ ਤਾਂ ਕੀ ਕਰਦਾ ਰਹਿੰਦਾ, ਆਪ ਜਾਂ ਤਾਂ ਸਾਰਾ ਦਿਨ ਸੁੱਤਾ ਪਿਆ ਰਹਿੰਦਾ ਗਾ ਤੇ ਕਿਸੇ ਕੰਮ ਦਾ ਨਹੀਂ ਹੈਗਾ। ਤੈਨੂੰ ਪਤਾ ਸਾਰਾ ਮੈਨੂੰ ਦੇਖਣਾ ਪੈਂਦਾ ਕਰਦਾ ਕੰਮ। ਤੈਨੂੰ ਪਤਾ ਭੈਣੇ ਉਹ ਥੋੜਾ ਜਿਹਾ ਨਾ ਲੜਾਕਾ ਵਾਲਾ ਗਾ, ਤੈਨੂੰ ਪਤਾ ਫਿਰ ਲੜਾਕੇ ਨੂੰ ਕੌਣ ਕੁੜੀ ਦਿੰਦਾ ਗਾ, ਤੇ ਇੱਕ ਹੱਥ ਨੇ ਡੱਫ ਲੈਂਦਾ ਗਾ ਤੇ ਤੜਕੇ ਨੂੰ ਉਹਨੂੰ ਪਤਾ ਨਹੀਂ ਲੱਗਦਾ। ਇਸ ਉਮਰ ਸਾਰੀ ਉਮਰ ਗਾਲ ਲਈ ਉਹਨੇ। ਮੈਂ ਤਾਂ ਫਿਕਰਾਂ 'ਚ ਆਹ ਦੇਖ ਲੈ, ਮੇਰੀ ਉਮਰ ਵੀ ਸਾਰੀ ਇੱਥੇ ਲੰਘ ਗਈ ਤੇ ਤੈਨੂੰ ਪਤਾ ਅਗਲਾ ਕਹਿ ਦਿੰਦਾ ਇਹਦਾ ਭਰਾ ਇਹ ਜਿਹਾ ਤੇ ਇਹਨਾਂ ਦੀ ਕੁੜੀ ਨੂੰ ਕੀ ਰਿਸ਼ਤਾ ਕਰਨਾ, ਤਾਂ ਕਰਕੇ ਮੇਰਾ ਵੀ ਨਹੀਂ ਹੋਇਆ।
ਇਹ ਤਾਂ ਗੱਲ ਹੈਗੀ ਆ ਰਾਣੋ ਤੇਰੀ। ਨੀ ਰਾਣੋ, ਮੈਂ ਤੇਰਾ ਰਿਸ਼ਤਾ ਕਰਾ ਦਿੰਨੀ ਆ ਮੇਰੇ ਪੇਕਿਆਂ ਦੇ, ਬਲਾਈ ਚੰਗਾ ਮੁੰਡਾ ਹੈਗਾ, ਸਰਦਾਰ ਹੈ ਪੂਰਾ, ਇੰਨਾ ਸੋਹਣਾ ਸੁਨੱਖਾ ਨਾ, ਤੇ ਨਾਲੇ ਤੇਰੀ ਤਾਂ ਜੋੜੀ ਵੀ ਉਹਦੇ ਨਾਲ ਇੱਕ ਨੰਬਰ ਜਚੂਗੀ।
ਨਹੀਂ ਭੈਣੇ, ਮੈਂ ਤੈਨੂੰ ਪਹਿਲਾਂ ਦੱਸਿਆ ਤਾਂ ਹੈਗਾ ਸੀਗਾ, ਸਾਡੀ ਬਰਾਬਰੀ 'ਚ ਹੀ ਕਰਦੇ ਹੈਗੇ ਸਾਡਾ ਵਿਆਹ।
ਚੱਲ ਕੋਈ ਨਾ, ਛੱਡ ਤੂੰ ਆਇਆ ਫਿਰ ਤੈਨੂੰ ਲੱਸੀ ਦੀ ਘੁੱਟ ਪੀਂਗੀ ਕਿ ਚਾਹ ਬਣਾਵਾਂ ਤੇਰੇ ਲਈ ਇੱਕ ਕੱਪ?
ਚੱਲ ਰਹਿਣ ਦੇ ਭੈਣੇ, ਤੇ ਬਾਹਲਾ ਕਰਦੀ ਆ ਤਾਂ ਚੱਲ ਚਾਹ ਦੀ ਕੁੱਟ ਬਣਾ ਲਾ ਵਧੀਆ।
ਚੱਲ ਫਿਰ ਆ ਜਾ।